ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ ਸਿਰ ਦਰਦ ਦੂਰ ਕਰਨ ਦੇ ਘਰੇਲੂ ਉਪਾਏ। ਦਾਲਚੀਨੀ ਨੂੰ ਬਰੀਕ ਪੀਸ ਕੇ ਪਾਣੀ 'ਚ ਰਲਾ ਕੇ ਲੇਪ ਬਣਾਓ। ਇਸ ਨੂੰ ਸਿਰ 'ਤੇ ਲਾਉਣ ਨਾਲ ਸਿਰ ਦਰਦ ਤੋਂ ਆਰਾਮ ਮਿਲਦਾ ਹੈ। ਸਿਰ ਦਰਦ ਸਮੇਂ ਗਾਂ ਤੋਂ ਬਣਿਆ ਦੇਸੀ ਘਿਓ ਨੱਕ ਵਿੱਚ ਇੱਕ ਇੱਕ ਬੂੰਦ ਪਾ ਕੇ ਉਤਾਂਹ ਚੜ੍ਹਾਉਣ ਨਾਲ ਸਿਰ ਦਰਦ ਤੋਂ ਆਰਾਮ ਮਿਲਦਾ ਹੈ। 10 ਗ੍ਰਾਮ ਕਾਲੀ ਮਿਰਚ ਚੱਬ ਕੇ ਉੱਪਰੋਂ 20-25 ਗ੍ਰਾਮ ਦੇਸੀ ਘਿਓ ਪੀਣ ਨਾਲ ਅੱਧਾ ਸਿਰ ਦਰਦ, ਜਿਸ ਨੂੰ ਮਾਈਗ੍ਰੇਨ ਕਿਹਾ ਜਾਂਦਾ ਹੈ, ਦੂਰ ਹੋ ਜਾਂਦਾ ਹੈ। ਰੋਜ਼ ਤੜਕੇ ਸਵੇਰੇ ਇੱਕ ਮਿੱਠਾ ਸੇਬ ਲੂਣ ਲਾ ਕੇ ਖਾਣ ਨਾਲ ਪੁਰਾਣਾ ਸਿਰ ਦਰਦ ਦੂਰ ਹੋ ਜਾਂਦਾ ਹੈ। ਸ਼ੁੱਧ ਘਿਓ 'ਚ ਕੇਸਰ ਮਿਲਾ ਕੇ ਸੁੰਘਣ ਨਾਲ ਵੀ ਅੱਧਾ ਸਿਰ ਦਰਦ ਦੂਰ ਹੋ ਜਾਂਦਾ ਹੈ। ਮਾਈਗ੍ਰੇਨ ਅਤੇ ਚੰਗੀ ਨੀਂਦ ਲਈ ਹਰ ਰੋਜ਼ ਸੌਣ ਵੇਲੇ ਸਿਰ ਅਤੇ ਪੈਰਾਂ ਦੀਆਂ ਤਲੀਆਂ ਹੇਠਾਂ ਸ਼ੁੱਧ ਦੇਸੀ ਘਿਓ ਨਾਲ ਮਾਲਸ਼ ਕਰੋ। ਇਸ ਨਾਲ ਬਹੁਤ ਫਾਇਦਾ ਹੋਵੇਗਾ। ਕਬਜ਼ ਦੇ ਕਾਰਨ ਸਿਰ ਦਰਦ ਹੋਵੇ ਤਾਂ ਹਰੜ ਨੂੰ ਬਰੀਕ ਪੀਹ ਕੇ ਥੋੜ੍ਹਾ ਲੂਣ ਮਿਲਾ ਕੇ ਪਾਣੀ ਨਾਲ ਖਾਓ। ਸਿਰ ਦਰਦ ਕਿਸੇ ਵੀ ਤਰ੍ਹਾਂ ਵੀ ਬੰਦ ਨਾ ਹੋਵੇ ਤਾਂ ਗੁੜ, ਕਾਲੇ ਤਿਲ, ਥੋੜ੍ਹਾ ਜਿਹਾ ਦੁੱਧ ਲਓ। ਗੁੜ ਅਤੇ ਤਿਲ 'ਚ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਰਗੜਦੇ ਜਾਓ। ਜਦੋਂ ਮਲਮ ਜਿਹੀ ਬਣ ਜਾਏ ਤਾਂ ਪੂਰੇ ਮੱਥੇ 'ਤੇ ਲੇਪ ਕਰੋ। ਠੰਡ ਲੱਗਣ ਨਾਲ ਸਿਰ ਦਰਦ ਹੁੰਦਾ ਹੋਵੇ ਤਾਂ ਤੁਲਸੀ ਪੱਤਿਆਂ ਦੀ ਚਾਹ ਪੀਓ। ਸਿਰ 'ਚ ਦਰਦ ਹੋਵੇ ਤਾਂ ਕੰਨਾਂ 'ਚ 2-3 ਬੂੰਦਾਂ ਨਿੰਬੂ ਦਾ ਰਸ ਗਰਮ ਕਰਕੇ ਪਾਉਣ ਨਾਲ ਸਿਰ ਦਰਦ ਠੀਕ ਹੋ ਜਾਂਦਾ ਹੈ। ਅਜਵਾਇਣ ਦਾ ਬਰੀਕ ਚੂਰਨ ਇੱਕ ਚਮਚ ਚਬਾ ਕੇ ਖਾਣ ਨਾਲ ਸਿਰ ਦਰਦ, ਨਜ਼ਲਾ ਅਤੇ ਗੈਸ ਦੀ ਬਿਮਾਰੀ ਠੀਕ ਹੁੰਦੀ ਹੈ। ਦਾਲਚੀਨੀ ਦਾ ਤੇਲ 1-2 ਬੂੰਦਾਂ ਸਿਰ 'ਤੇ ਲਾ ਕੇ ਮਲਣ ਨਾਲ ਠੰਡ ਕਾਰਨ ਹੁੰਦਾ ਸਿਰ ਦਰਦ ਠੀਕ ਹੋ ਜਾਂਦਾ ਹੈ। ਗਾਜਰ ਦੇ ਪੱਤੇ ਪਾਣੀ 'ਚ ਉਬਾਲ ਕੇ ਉਸ ਪਾਣੀ ਨੂੰ ਠੰਡਾ ਕਰਕੇ ਨੱਕ ਅਤੇ ਕੰਨ 'ਚ ਪਾਉਣ ਨਾਲ ਪੁਰਾਣੇ ਤੋਂ ਪੁਰਾਣਾ ਸਿਰ ਦਰਦ ਵੀ ਠੀਕ ਹੋ ਜਾਂਦਾ ਹੈ। ਅੱਧਾ ਸਿਰ ਦੁਖਣ ਤੇ ਉਸ ਵਾਲੇ ਪਾਸੇ ਵਾਲੀ ਨੱਕ ਵਿੱਚ 3-4 ਬੂੰਦਾਂ ਸਰ੍ਹੋਂ ਦੇ ਤੇਲ ਦੀਆਂ ਪਾ ਕੇ ਸੁੰਘਣ ਨਾਲ ਦਰਦ ਇੱਕਦਮ ਬੰਦ ਹੋ ਜਾਂਦਾ ਹੈ। 2-4 ਦਿਨ ਇੱਦਾਂ ਕਰਦੇ ਰਹਿਣ ਨਾਲ ਹਮੇਸ਼ਾ ਲਈ ਛੁਟਕਾਰਾ ਮਿਲ ਜਾਂਦਾ ਹੈ। ਸਵੇਰੇ ਤੜਕੇ ਹਰੇ ਕੱਚੇ ਅਮਰੂਦ ਤੋੜੋ, ਸਿੱਲ 'ਚ ਰਗੜ ਕੇ ਲੇਪ ਜਿਹਾ ਬਣਾ ਲਵੋ। ਮੱਥੇ ਦੀ ਉਸ ਥਾਂ 'ਤੇ ਲਾਵੋ ਜਿੱਥੇ ਦਰਦ ਹੋ ਰਿਹਾ ਹੋਵੇ। ਇਸ ਤਰ੍ਹਾਂ ਦਰਦ ਤੋਂ ਆਰਾਮ ਮਿਲੇਗਾ। ਅਦਰਕ ਅਤੇ ਨਿੰਬੂ ਦੇ ਰਸ ਨੂੰ ਚਿਮਚੇ 'ਚ ਹੀ ਗਰਮ ਕਰ ਲਵੋ। ਠੰਡਾ ਹੋਣ 'ਤੇ ਨੱਕ ਰਾਹੀਂ ਇਸ ਦੀ ਭਾਫ਼ ਲਓ। ਛਿੱਕਾਂ ਆਉਣਗੀਆਂ ਤੇ ਸਿਰ ਦਰਦ ਠੀਕ ਹੋ ਜਾਵੇਗਾ। ਤੁਲਸੀ ਦੀ ਟਾਹਣੀ ਲਓ, ਇਸ ਨੂੰ ਛਾਂ 'ਚ ਸੁਕਾ ਕੇ ਬਰੀਕ ਪੀਸ ਲਵੋ। 2 ਗ੍ਰਾਮ ਚੂਰਨ ਮੱਖਣ 'ਚ ਮਿਲਾ ਕੇ ਚੱਟੋ, ਸਿਰ ਦਰਦ ਠੀਕ ਹੋ ਜਾਵੇਗਾ। ਧੰਨਵਾਦ ਦੋਸਤੋ।